ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਅੱਜ ਕਾਕੋਰੀ ਦੇ ਵਿੱਚ ਜੋ ਅੰਗਰੇਜ਼ਾਂ ਵੇਲੇ ਹੋਇਆ ਸੀ, ਉਸ ਦੇ ਵਿੱਚ ਤਿੰਨ ਜਣਿਆਂ ਨੂੰ ਅੱਜ ਦੇ ਦਿਨ ਫਾਂਸੀ ਦਿੱਤੀ ਗਈ ਸੀ। ਅਸਲ 'ਚ ਕਈ ਜਣੇ ਉਸ ਦੇ ਵਿੱਚ ਸ਼ਾਮਲ ਸੀ। ਉਹਨਾਂ ਦੇ ਵਿੱਚੋਂ ਮਨਮਨ ਮਨਮਥ ਨਾਥ ਗੁਪਤਾ ਨੂੰ ਛੋਟੀ ਉਮਰ ਹੋਣ ਕਰਕੇ, ਉੱਨੀ ਸਾਲ ਤੋਂ ਦੇ ਨੇੜੇ ਤੇੜੇ ਸੀ, ਉਹਨਾਂ ਨੂੰ ਚੌਦਾਂ ਸਾਲ ਦੀ ਸਜ਼ਾ ਹੋ ਗਈ ਸੀ ਤੇ ਰਜਿੰਦਰ ਨਾਥ ਲਹਿਰੀ ਜੀ ਨੂੰ ਸਤਾਰਾਂ ਤਰੀਕ ਨੂੰ ਫਾਂਸੀ ਲਾ ਦਿੱਤੀ ਸੀ ਗੋਂਡਾ ਦੇ ਵਿੱਚ, ਤੇ ਤਿੰਨ ਜਣੇ ਜਿਹੜੇ ਹੈ, ਰਾਮ ਪ੍ਰਸਾਦ ਬਿਸਮਿਲ ਨੂੰ ਗੋਰਖਪੁਰ ਦੇ ਵਿੱਚ, ਅਸ਼ਫਾਕੁੱਲਾ ਖਾਨ ਨੂੰ ਫੈਜ਼ਾਬਾਦ ਦੇ ਵਿੱਚ ਤੇ ਰੌਸ਼ਨ ਸਿੰਘ ਨੂੰ ਮਲਾਕਾ ਜਾਣੀ ਇਲਾਹਾਬਾਦ ਦੇ ਵਿੱਚ ਫਾਂਸੀ ਤੇ ਲਟਕਾ ਦਿੱਤਾ ਗਿਆ ਸੀ। ਅਸੀਂ ਇਹਨਾਂ ਸ਼ਹੀਦਾਂ ਨੂੰ ਦੀ ਕੁਰਬਾਨੀ ਨੂੰ ਯਾਦ ਕਰਦੇ ਹੋਏ ਅਹਿਦ ਕਰਦੇ ਹਾਂ ਕਿ ਉਹਨਾਂ ਦਾ ਜਿਹੜਾ ਕਾਰਜ ਹੈ ਦੇਸ਼ ਨੂੰ ਅਸਲੀ ਲੋਕਾਂ ਦਾ ਰਾਜ ਬਣਾਉਣ ਦਾ, ਮਨੁੱਖ ਤੋਂ ਮਨੁੱਖ ਦੀ ਲੁੱਟ ਖਤਮ ਕਰਨ ਦਾ, ਉਹਦੇ ਵੱਲ ਨੂੰ ਵਧਦੇ ਰਹਾਂਗੇ। ਇੱਕ ਸਾਡੇ ਕਿਸੇ ਦੋਸਤ ਨੇ ਕੁਝ ਦਿਨ ਪਹਿਲਾਂ, ਸਾਡੇ ਬਜ਼ੁਰਗ ਹੈ ਵੈਸੇ, ਰੇਲਵੇ ਦੇ ਵਿੱਚੋਂ ਰਿਟਾਇਰ ਹੋਏ ਹੈ, ਉਹ ਕਹਿੰਦੇ ਹੈ ਵੀ ਜ ਅਸੀਂ ਸ਼ਾਹਜਹਾਨਪੁਰ ਗਏ ਸੀ, ਅਸੀਂ ਸੋਚਿਆ ਵੀ ਚਲੋ ਆਪਣੇ ਅਸ਼ਫਾਕੁੱਲਾ ਖਾਨ ਦਾ ਘਰ ਦੇਖਦੇ ਹਾਂ। ਉੱਥੇ ਗਏ, ਪਰਿਵਾਰ ਨੂੰ ਮਿਲੇ। ਉਸ ਪਰਿਵਾਰ ਨੇ ਇਹ ਦੱਸਿਆ ਕਿ ਜਦੋਂ ਅਸ਼ਫਾਕੁੱਲਾ ਖਾਨ ਦੇ ਪਿਤਾ ਜੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਫਾਂਸੀ ਲੱਗਣ ਤੋਂ ਕੁਝ ਦਿਨ ਪਹਿਲਾਂ ਮਿਲੇ ਹੈ, ਤਾਂ ਉਹਨੇ ਇੱਕੋ ਹੀ ਗੱਲ ਕਹੀ ਸੀ ਵੀ ਮੇਰੀ ਇਹ ਇੱਛਾ ਹੈ ਵੀ ਇਸ ਪਰਿਵਾਰ ਦੇ ਵਿੱਚ ਜਿਹੜਾ ਵੀ ਮੁੰਡਾ ਵੱਡਾ ਜੰਮੂਗਾ, ਉਹਦਾ ਨਾਂ ਅਸ਼ਫਾਕੁੱਲਾ ਰੱਖਿਆ ਜਾਵੇ। ਹੁਣ ਉਹ ਕਈ ਪੀੜ੍ਹੀਆਂ ਲੰਘ ਗਈਆਂ ਉਹਨਾਂ ਦੀਆਂ, ਉਹਨਾਂ ਸਾਰੀਆਂ ਪੀੜ੍ਹੀਆਂ ਦੇ ਵਿੱਚ ਜਿਹੜੇ ਵੱਡੇ ਮੁੰਡੇ ਹੈ ਉਹਨਾਂ ਦਾ ਨਾਂ ਅਸ਼ਫਾਕੁੱਲਾ ਰੱਖਿਆ ਜਾ ਰਿਹਾ ਹੈ ਅੱਜ ਵੀ। ਸੋ ਇਹ ਉਹਨਾਂ ਦੇ ਪਿਤਾ ਦੀ ਵੀ ਗੱਲ ਹੈ ਵੀ ਉਹ ਇਹ ਨਾ ਸੋਚ ਲਿਆ ਵੀ ਤੂੰ ਇਕੱਲੇ ਨਹੀਂ, ਤੈਨੂੰ ਜੰਮ ਕੇ ਅਸੀਂ ਤਾਂ ਬਹੁਤ ਸੁਖੀ ਪਾ ਰਹੇ ਹਾਂ, ਬਲਕਿ ਉਹਨਾਂ ਨੇ ਇਸ ਗੱਲ ਨੂੰ ਉਸੇ ਭਾਵਨਾ ਦੇ ਵਿੱਚ ਲਿਆ ਵੀ ਅਸ਼ਫਾਕ ਮਰਨਗੇ ਨਹੀਂ, ਅਸ਼ਫਾਕ ਜਿਉਂਦੇ ਰਹਿਣਗੇ। ਸੋ ਅਸੀਂ ਇਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹੋਏ ਇਹ ਵੀ ਅਹਿਦ ਕਰਦੇ ਹਾਂ ਕਿ ਅੱਜ ਜਿਹੜਾ ਹਿੰਦੂਆਂ, ਮੁਸਲਮਾਨਾਂ, ਸਿੱਖਾਂ ਦੇ ਨਾਂ 'ਤੇ ਪਾੜਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਉਹਨਾਂ ਨੂੰ ਇਹ ਸ਼ਹੀਦ ਜਿਹੜੇ ਹੈ, ਇਹਨਾਂ ਦੀ ਜਿਹੜੀ ਇਹ ਨਿਸ਼ਾਨੀ ਹੈ, ਸਾਨੂੰ ਇਹ ਯਾਦ ਕਰਾਉਂਦੀ ਰਹੂਗੀ ਵੀ ਇਹ ਏਕਤਾ ਅਸੀਂ ਬਰਕਰਾਰ ਰੱਖੀਏ। ਦੂਸਰੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਕੱਲ੍ਹ ਜੀ ਰਾਮ ਜੀ ਬਿੱਲ ਜਿਹੜਾ ਲੋਕ ਸਭਾ ਨੇ ਪਾਸ ਕਰਤਾ ਧੱਕੇ ਦੇ ਨਾਲ। ਵਿਰੋਧੀ ਪਾਰਟੀਆਂ ਨੇ ਬਹੁਤ ਦਲੀਲਾਂ ਦਿੱਤੀਆਂ, ਕਿਸੇ ਨੇ ਉਹ ਦਲੀਲਾਂ ਸੁਣੀਆਂ ਨਹੀਂ।
ਇੱਕ ਮੈਂਬਰ ਪਾਰਲੀਮੈਂਟ ਨੇ ਤਾਂ ਇਹ ਕਿਹਾ ਵੀ ਤੁਸੀਂ ਧੱਕੇ ਨਾਲ ਕਿਸਾਨ ਕਾਨੂੰਨ ਪਾਸ ਕੀਤੇ ਸੀ, ਅਸੀਂ ਤੁਹਾਨੂੰ ਰੋਕਿਆ, ਤੁਸੀਂ ਨਹੀਂ ਰੁਕੇ, ਫਿਰ ਅਖੀਰ 'ਤੇ ਤੁਹਾਨੂੰ ਉਹ ਕਿਸਾਨ ਬਿੱਲ ਜਿਹੜੇ ਹੈ, ਕਾਨੂੰਨ ਜਿਹੜੇ ਆ, ਉਹ ਵਾਪਸ ਲੈਣੇ ਪਏ ਸੀ, ਪਰ ਉਹਦੇ 'ਚ ਤੁਸੀਂ ਸੱਤ ਸੌ ਤੀਹ ਕਿਸਾਨਾਂ ਦਾ ਦੀ ਸ਼ਹਾਦਤ ਲੈ ਲਈ ਸੀਗੀ। ਹੁਣ ਅਜਿਹਾ ਹੋ ਸਕਦਾ ਕਿ ਜਿਹੜਾ ਕਾਨੂੰਨ ਤੁਸੀਂ ਮਨਰੇਗਾ ਖਤਮ ਕਰਿਆ ਗਾ, ਉਸ ਦੀ ਬਹਾਲੀ ਲਈ ਅਤੇ ਇਸ ਤੁਹਾਡੇ ਜੀ ਰਾਮ ਜੀ ਕਾਨੂੰਨ ਦੀ ਦੀਆਂ ਧੱਜੀਆਂ ਉਡਾਉਣ ਦੇ ਲਈ ਦੇਸ਼ ਦੇ ਜਿਹੜੇ ਕਿਰਤੀ ਲੋਕ ਹੈ ਉਹ ਤੁਹਾਨੂੰ ਪੈ ਨਾ ਨਿਕਲਣ, ਇਸ ਗੱਲ ਦੀਆਂ ਸੰਭਾਵਨਾਵਾਂ ਜ਼ਿਆਦਾ ਨੇ। ਸਾਨੂੰ ਵੀ ਲੱਗਦਾ ਵੀ ਅਸੀਂ ਚਾਹੇ ਕੋਈ ਨਜੂਮੀ ਤਾਂ ਹੈ ਨਹੀਂ, ਭਵਿੱਖਬਾਣੀਆਂ ਵੀ ਨਹੀਂ ਕਰਦੇ, ਪਰ ਜਿੰਨੀ ਕੁ ਸਮਝਦਾਰੀ ਹੈਗੀ ਹੈ ਵੀ ਜੇ ਉਹਨਾਂ ਮਜ਼ਦੂਰਾਂ ਕੋਲ ਸਹੀ ਭਾਵਨਾ 'ਚ ਇਹ ਗੱਲ ਚਲੀ ਜਾਂਦੀ ਹੈ, ਜਿਹੜੀ ਕਿ ਲੱਗਦਾ ਵੀ ਜਾਊਗੀ, ਤਾਂ ਇਹ ਕਾਨੂੰਨ ਵੀ ਲੋਕ ਵਾਪਸ ਕਰਵਾ ਦੇਣਗੇ। ਹਾਂ, ਉਹਦੇ 'ਚ ਇੱਕ ਹੋਰ ਗੱਲ, ਪ੍ਰੋਫੈਸਰ ਸੰਤੋਸ਼ ਮਹਿਰੋਤਰਾ ਜੀ ਨੇ ਇੱਕ ਇੰਟਰਵਿਊ ਦੇ ਵਿੱਚ ਇੱਕ ਗੱਲ ਕਹੀ ਵੀ ਚਾਹੇ ਨਾਮ ਇਹਨਾਂ ਨੇ ਜੀ ਰਾਮ ਜੀ ਰੱਖ ਲਿਆ, ਪਰ ਇਸ ਕਾਨੂੰਨ ਨਾਲ ਕੋਈ ਰਾਮਾਇਣ ਨਹੀਂ ਰਚੀ ਜਾ ਰਹੀ, ਇਸ ਕਾਨੂੰਨ ਨਾਲ ਮਹਾਭਾਰਤ ਰਚੀ ਜਾ ਰਹੀ ਹੈ। ਦੋ ਤਰ੍ਹਾਂ ਦੀ ਮਹਾਭਾਰਤ ਹੈ, ਇੱਕ ਸੂਬਿਆਂ ਤੇ ਕੇਂਦਰ ਸਰਕਾਰ ਦਾ ਟਕਰਾਅ, ਉਹਨਾਂ 'ਚ ਲੜਾਈ ਹੋਣੀ ਹੈ, ਦੂਜਾ ਲੋਕਾਂ ਦਾ ਤੇ ਕੇਂਦਰ ਸਰਕਾਰ ਦਾ ਟਕਰਾਅ, ਉਹ ਲੜਾਈ ਹੋਣੀ ਹੈ। ਇਹ ਮਹਾਭਾਰਤ ਦਾ ਮੁੱਢ ਵੱਜ ਰਿਹਾ ਹੈ ਇਸ ਕਾਨੂੰਨ ਨਾਲ। ਤੇ ਉਸ ਪਾਸੇ ਦੁਨੀਆ ਦੇ ਜਿਹੜੇ ਮੰਨੇ ਪਰਮੰਨੇ ਬਹੁਤ ਵੱਡੇ ਵੱਡੇ ਅਰਥ ਸ਼ਾਸਤਰੀ ਹੈ, ਜਿਨ੍ਹਾਂ ਦੇ ਵਿੱਚ ਨੋਬਲ ਇਨਾਮ ਜੇਤੂ ਜੋਸਫ ਸਟਿਗਲਿਟਸ, ਪਾਵਲੀਨਾ ਆਰ, ਥਾਮਸ ਪਿਕਟੀ, ਜਿਹੜੇ ਇਸਾਬੈਲ ਫਰੇਰਾਸ, ਡੈਰਿਕ ਮਿਲਟਨ, ਰੈਂਡਲ ਵਰੇ, ਜੇਮਸ ਗਲਬਰੇਥ, ਇਸ ਇਹਨਾਂ ਨੇ ਇੱਕ ਖੁੱਲ੍ਹੀ ਚਿੱਠੀ ਲਿਖੀ ਹੈ ਭਾਰਤ ਸਰਕਾਰ ਨੂੰ ਵੀ ਤੁਸੀਂ ਇਹ ਬਹੁਤ ਗਲਤ ਕਰ ਰਹੇ ਹੋ। ਦੁਨੀਆ ਦੇ ਵਿੱਚ ਇਹ ਇੱਕ ਪਹਿਲਾ ਕਾਨੂੰਨ ਹੈ ਜਿਹੜਾ ਮੰਗ ਦੇ ਆਧਾਰ ਦੇ ਉੱਤੇ ਰੁਜ਼ਗਾਰ ਦਿੰਦਾ ਹੈ। ਤੁਸੀਂ ਇਹਨੂੰ ਖਤਮ ਕਰਕੇ ਬਹੁਤ ਵੱਡੀ ਇਤਿਹਾਸਕ ਗਲਤੀ ਕਰਨ ਲੱਗੇ ਹੋਏ ਹੋ ਤੇ ਇਹਨੂੰ ਦੁਬਾਰਾ ਤੋਂ ਵਿਚਾਰ ਲਓ, ਇਹ ਗੱਲ ਬਹੁਤ ਹੀ ਬੁਰੀ ਹੋ ਰਹੀ ਹੈ। ਉਹ ਬੜੇ ਬੜੇ ਅਰਥ ਸ਼ਾਸਤਰੀਆਂ ਨੇ ਇਹ ਵੀ ਚੇਤਾਵਨੀ ਦਿੱਤੀ ਹੈ। ਅਗਲੀ ਗੱਲ ਦੋਸਤੋ ਵੀ ਕੱਲ੍ਹ ਸਾਢੇ ਕੁ ਤਿੰਨ ਤਿੰਨ ਵਜੇ ਜਿਹੜੀ ਸਾਹਿਤ ਅਕਾਦਮੀ ਦਿੱਲੀ ਹੈ, ਜਿਹੜੀ ਹਰ ਸਾਲ ਜਿਹੜੀਆਂ ਜਿਹੜੀਆਂ ਚੌਵੀ ਭਾਸ਼ਾਵਾਂ ਦੀਆਂ ਕਿਤਾਬਾਂ ਨੇ, ਉਹਨਾਂ ਕਿਤਾਬਾਂ ਦੇ ਆਧਾਰ 'ਤੇ ਸਾਹਿਤ ਅਕਾਦਮੀ ਅਵਾਰਡ ਦਿੰਦੀ ਹੈ, ਉਹ ਅਵਾਰਡਾਂ ਦੀ ਅਨਾਉਂਸਮੈਂਟ ਕਰਨੀ ਸੀ, ਪ੍ਰੈਸ ਕਾਨਫਰੰਸ ਰੱਖੀ ਹੋਈ ਸੀ। ਪ੍ਰੈਸ ਕਾਨਫਰੰਸ ਤੋਂ ਕੁਝ ਸਮਾਂ ਪਹਿਲਾਂ ਜਿਹੜੀ ਮਿਨਿਸਟਰੀ ਹੈ ਕਲਚਰ ਦੀ ਮਿਨਿਸਟਰੀ, ਉਹਨਾਂ ਨੇ ਉਹਨਾਂ ਨੂੰ ਇੱਕ ਚਿੱਠੀ ਪਾਈ, ਕਿਹਾ ਕਿ ਵੀ ਤੁਸੀਂ ਪਹਿਲਾਂ ਇੱਕ ਆਪਾਂ ਸਮਝੌਤਾ ਕੀਤਾ ਹੋਇਆ, ਜਿਹੜੀਆਂ ਅੱਡ ਅੱਡ ਅਕੈਡਮੀਆਂ ਇਹਦੇ ਵਿੱਚ ਸ਼ਾਮਲ ਨੇ, ਸੰਗੀਤ ਨਾਟਕ ਅਕੈਡਮੀ ਹੈ, ਸਾਹਿਤ ਹੈਗੀ ਹੈ ਸਭਾ ਅਤੇ ਲਲਿਤ ਕਲਾ ਅਕੈਡਮੀ ਹੈ, ਇਹ ਜਿਹੜੀਆਂ ਅਕਾਦਮੀਆਂ ਨੇ ਇੱਕ ਸਮਝੌਤਾ ਅਸੀਂ ਕੀਤਾ ਹੋਇਆ ਵੀ ਐਤਕੀ ਇਹਨੂੰ ਰੀਸਟਰਕਚਰ ਕਰਨਾ ਹੈ, ਤੁਸੀਂ ਬਿਨਾਂ ਉਹਦੇ ਤੋਂ ਇਹ ਕਰ ਰਹੇ ਹੋ, ਅਤੇ ਉਹਨੇ ਪ੍ਰੈਸ ਕਾਨਫਰੰਸ ਕੈਂਸਲ ਕਰ ਦਿੱਤੀ। ਇਹਦਾ ਮਤਲਬ ਹੈ ਕਾਫੀ ਕੁਛ ਰਿੱਝਦਾ ਹੈ ਕੇਂਦਰ ਸਰਕਾਰ ਦੇ ਵਿਚਕਾਰ ਅਤੇ ਇਸ ਸਾਹਿਤ ਅਕੈਡਮੀ ਦੇ ਵਿਚਕਾਰ। ਹਾਲਾਂਕਿ ਚਾਹੀਦਾ ਇਹ ਹੈ ਵੀ ਜਿਹੜੀਆਂ ਅਜਿਹੀਆਂ ਅਕੈਡਮੀਆਂ ਨੇ ਉਹ ਇੰਨੀਆਂ ਕੁ ਨਿਰਪੱਖ ਅਤੇ ਆਜ਼ਾਦ ਹੋਣ ਕਿ ਸਰਕਾਰੀ ਦਖਲ ਅੰਦਾਜ਼ੀਆਂ ਉਹਨਾਂ ਦੇ ਵਿੱਚ ਬਹੁਤੀਆਂ ਨਾ ਹੋਣ, ਤਾਂ ਕਿ ਉਹ ਮੈਰਿਟ ਆਧਾਰਿਤ ਫੈਸਲੇ ਕਰ ਸਕਣ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਕਰਨੀ ਹੈ ਕਿ ਕੱਲ੍ਹ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇੱਕ ਰਿਟ ਪਟੀਸ਼ਨ 'ਤੇ ਸੁਣਵਾਈ ਕਰ ਰਹੇ ਸੀ ਚੀਫ ਜਸਟਿਸ ਸਾਹਿਬ। ਉਸ ਰਿਟ ਪਟੀਸ਼ਨ ਦੇ ਵਿੱਚ ਜਿਹੜੀ ਉਹਨਾਂ ਦੀ ਜਿਹੜੀ ਸੀਨੀਅਰ ਐਡਵੋਕੇਟ ਅਨੀਤਾ ਬਿਨੋਏ ਸ਼ਿਨੋਏ ਇਹ ਆ ਇਹ ਦਲੀਲਾਂ ਦੇ ਰਹੀ ਸੀ ਵੀ ਜਿਹੜਾ ਬੋਤਲਾਂ 'ਚ ਬੰਦ ਪਾਣੀ ਵਿਕਦਾ ਹੈਗਾ ਉਹਦੇ ਵਿੱਚ ਕੁਛ ਪਲਾਸਟਿਕ ਆ ਜਾਂਦਾ ਹੈ, ਕੁਛ ਕੈਡਮੀ ਆਪਣੇ ਦੂਜਾ ਦੂਸਰੇ ਧਾ ਧਾਤਾਂ ਆ ਜਾਂਦੀਆਂ ਨੇ। ਉਹ ਮਾਤਰਾ ਜਿਹੜੀ ਹੈ ਹੂ ਦੇ ਜਿਹੜੇ ਵਰਲਡ ਹੈਲਥ ਆਰਗੇਨਾਈਜੇਸ਼ਨ ਹੈ ਉਹਦੇ ਪੈਮਾਨਿਆਂ ਤੋਂ ਉੱਤੇ ਹੁੰਦੀ ਹੈ। ਤੁਸੀਂ ਇਹਨਾਂ ਬੋਤਲ ਬਣਾਉਣ ਵਾਲੀਆਂ ਕੰਪਨੀਆਂ ਨੂੰ ਅਤੇ ਜਿਹੜਾ F S S A I ਹੈ, Food Security and Standards Authority of India ਨੂੰ ਹਦਾਇਤ ਕਰੋ ਕਿ ਉਹ ਇਸ ਪਾਣੀ ਦੀ ਗੁਣਵੱਤਾ ਨੂੰ ਯਕੀਨੀ ਬਣਾਵੇ। ਚੀਫ ਜਸਟਿਸ ਸਾਹਿਬ ਨੇ ਇਹ ਗੱਲਾਂ ਸੁਣੀਆਂ। ਸੁਣਨ ਤੋਂ ਬਾਅਦ ਉਹ ਕਹਿੰਦੇ ਵੀ ਤੁਸੀਂ ਕਦੇ ਮਹਾਤਮਾ ਗਾਂਧੀ ਵਾਂਗੂ ਦੇਸ਼ ਦੇ ਵਿੱਚ ਤੁਰ ਕੇ ਦੇਖੋ, ਲੋਕਾਂ 'ਚ ਜਾ ਕੇ ਦੇਖੋ, ਜਾਂ ਉਸ ਪਟੀਸ਼ਨਰ ਨੂੰ ਕਹੋ ਜਿਹਦੇ ਬਿਹਾਫ 'ਤੇ ਤੁਸੀਂ ਇੱਥੇ ਬਹਿਸ ਕਰ ਰਹੇ ਹੋ ਕਿ ਉਹ ਜਾਵੇ ਅਤੇ ਦੇਖੇ ਕਿ ਲੋਕਾਂ ਨੂੰ ਆਮ ਪੀਣ ਵਾਲਾ ਪਾਣੀ ਵੀ ਮਿਲਦਾ, ਗੁਣਵੱਤਾ ਦੀ ਗੱਲ ਛੱਡੋ, ਜਿਹੜਾ ਪੀਣ ਯੋਗ ਪਾਣੀ ਹੋਵੇ ਕੀ ਉਹ ਵੀ ਮਿਲ ਰਿਹਾ ਲੋਕਾਂ ਨੂੰ? ਬਹੁਤ ਵੱਡੀ ਸੰਖਿਆ ਅਜਿਹੀ ਹੈ ਜਿਹਨੂੰ ਪੀਣ ਵਾਲਾ ਪਾਣੀ ਨਸੀਬ ਨਹੀਂ ਹੁੰਦਾ, ਥੋੜ੍ਹੀ ਮਾਤਰਾ 'ਚ ਹੁੰਦਾ ਜਾਂ ਬਹੁਤ ਹੀ ਗੰਧਲਾ ਹੁੰਦਾ ਅਤੇ ਹੋਰ ਹੈ। ਇਸ ਤਰ੍ਹਾਂ ਦਾ ਹਾਲ ਹੈ ਸਾਡੇ ਦੇਸ਼ ਦਾ। ਅਤੇ ਜਿਹੜੇ ਨੋਰਮਸ ਦੀ ਤੁਸੀਂ ਗੱਲ ਕਰਦੇ ਹੋ, ਕੀ ਸਾਡੇ ਦੇਸ਼ ਦੀਆਂ ਜਿਹੜੀਆਂ ਗਰਾਊਂਡ ਸਥਿਤੀਆਂ ਹੈਗੀਆਂ ਨੇ ਇਹਨਾਂ ਦੇ ਵਿੱਚ ਇਹ ਸਾਰੇ ਸਟੈਂਡਰਡ ਮੇਨਟੇਨ ਕੀਤੇ ਵੀ ਜਾ ਸਕਦੇ ਆ ਕਿ ਨਹੀਂ ਕੀਤੇ ਜਾ ਸਕਦੇ? ਉਹਨਾਂ ਨੇ ਹੋਰ ਵੀ ਇਹ ਕਿਹਾ ਕਿ ਇਹ ਜਿਹੜੀ ਹੈ ਸ਼ਹਿਰੀ ਲੋਕਾਂ ਦੀ ਜਾਂ ਰਿਚ ਅਤੇ ਅਰਬਨਾਈਜ਼ਡ ਲੋਕਾਂ ਦੀ, ਅਮੀਰ ਅਤੇ ਸ਼ਹਿਰੀ ਲੋਕਾਂ ਦਾ ਇੱਕ ਫੋਬੀਆ ਹੈਗਾ, ਪਾਣੀ ਐਂ ਹੋਣਾ ਚਾਹੀਦਾ, ਪਾਣੀ ਐਂ ਹੋਣਾ ਚਾਹੀਦਾ, ਪਾਣੀ ਐਂ ਹੋਣਾ ਚਾਹੀਦਾ।
ਦੇਸ਼ ਦੀ ਸਮੱਸਿਆ ਵੱਡੀ ਇਹ ਹੈ ਕਿ ਅਸੀਂ ਕਰੋੜਾਂ ਲੋਕਾਂ ਨੂੰ ਠੀਕ ਜਿਹਨੂੰ ਪੋਰਟੇਬਲ ਵਾਟਰ ਕਹਿੰਦੇ ਆ, ਪੀਣ ਯੋਗ ਪਾਣੀ ਕਹਿੰਦੇ ਆ, ਉਹ ਵੀ ਨਹੀਂ ਦੇ ਰਹੇ। ਸੋ ਪਹਿਲੀ ਵਾਰ ਕੋਈ ਚੱਜ ਦੀ ਗੱਲ ਮੁੱਖ ਜਿਹੜੇ ਚੀਫ ਜਸਟਿਸ ਸਾਹਿਬ ਨੇ ਉਹਨਾਂ ਨੇ ਕੀਤੀ ਹੈ। ਨਾਰਮਲੀ ਉਹ ਗੱਲਾਂ ਨੂੰ ਡਰਿਬਲ ਜ਼ਿਆਦਾ ਕਰਦੇ ਹੈ। ਕੱਲ੍ਹ ਉਹਨਾਂ ਨੇ ਫਿਰ ਇਹ ਸੁਣਵਾਈ ਕਰਨ ਤੋਂ ਇਨਕਾਰ ਕਰ ਦਿੱਤਾ। ਤੇ ਅਗਲੀ ਗੱਲ ਲਾਸਟ ਤੁਹਾਡੇ ਨਾਲ ਇਹ ਕਰਨੀ ਕਿ ਅਸਲੀ ਚੋਣਾਂ ਦੇ ਨਤੀਜੇ ਆ ਗਏ ਕੱਲ੍ਹ, ਜਿਹੜੀਆਂ ਪੰਚਾਇਤ ਸਮਿਤੀਆਂ ਤੇ ਉਹ ਉਹਦੇ ਵਿੱਚ ਵੱਡੀ ਗਿਣਤੀ ਆਮ ਆਦਮੀ ਪਾਰਟੀ ਜਿੱਤੀ ਹੈ। ਪਰ ਜਿਹੜੇ ਅਰਵਿੰਦ ਕੇਜਰੀਵਾਲ ਜੀ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਹੈ, ਉਹ ਇਹ ਆਪਣੀ ਪਿੱਠ ਠੋਕ ਰਹੇ ਹੈ ਕਿ ਅਸੀਂ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕ ਤਾਂ ਖੁਸ਼ ਨੇ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੈ। ਜਾਣੀ ਉਹਨਾਂ ਦਾ ਭਾਵ ਹੈ ਵੀ ਅਸੀਂ ਇਹ ਸਫਲਤਾ ਹਾਸਲ ਕਰ ਲਈ। ਪੰਜਾਬ ਦੇ ਲੋਕ ਜਾਣਦੇ ਹੈ ਕਿ ਇਸ ਨਾਲ ਕੀ ਨਸ਼ੇ ਖਤਮ ਹੋ ਗਏ, ਨੰਬਰ ਇੱਕ। ਨੰਬਰ ਦੋ, ਉਹ ਇਹ ਵੀ ਕਹਿ ਰਹੇ ਹੈ ਵੀ ਅਸੀਂ ਬੁਲਡੋਜ਼ਰ ਚਲਾ ਕੇ ਉਹਨਾਂ ਦੇ ਘਰ ਖਤਮ ਕੀਤੇ ਹੈ ਜਿਹੜੇ ਬੰਦੇ ਅਜਿਹਾ ਕੰਮ ਕਰਦੇ ਹੈ। ਅਸੀਂ ਮਾਨਯੋਗ ਸੁਪਰੀਮ ਕੋਰਟ ਨੂੰ ਤੇ ਮਾਨਯੋਗ ਹਾਈ ਕੋਰਟ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਤਾਂ ਰੋਕਿਆ ਸੀ ਵੀ ਚਾਹੇ ਕਿਸੇ ਬੰਦੇ ਦਾ ਕੋਈ ਵੀ ਕਸੂਰ ਹੈ, ਕਿਸੇ ਦਾ ਘਰ ਨਹੀਂ ਢਾਹਿਆ ਜਾਊਗਾ। ਜੇ ਘਰ ਢਾਹਿਆ ਜਾਊਗਾ ਉਹਦੇ ਕਾਰਨ ਹੋਰ ਹੋਣਗੇ, ਕਿਸੇ ਕੰਮ 'ਚ ਉਹ ਦੋਸ਼ੀ ਹੈ, ਇਸ ਗੱਲ 'ਤੇ ਘਰ ਨਹੀਂ ਢਾਹੇ ਜਾਣਗੇ। ਇਹ ਫਿਰ ਕੇਜਰੀਵਾਲ ਸਾਹਿਬ 'ਤੇ ਸੂਓ ਮੋਟੋ ਨੋਟਿਸ ਲੈ ਕੇ ਕਾਰਵਾਈ ਕੋਈ ਕਰੂਗੀ ਅਦਾਲਤ? ਕੀ ਕੋਈ ਇਹਦੇ 'ਤੇ ਪੀ I L ਪਊਗੀ ਵੀ ਕਿਸੇ ਬੱਚਿਆਂ ਦੇ ਘਰ ਇਸ ਤਰ੍ਹਾਂ ਨਾਲ ਖੋਹ ਲੈਣੇ ਇੱਕ ਦੋਸ਼ ਦੇ ਤੌਰ 'ਤੇ? ਤੁਸੀਂ ਸਿੱਧ ਨਹੀਂ ਕਰਿਆ, ਕੁਝ ਨਹੀਂ ਹੋਇਆ ਹਲੇ, ਤੇ ਉਦੋਂ ਤੁਸੀਂ ਇਸ ਤਰ੍ਹਾਂ ਜੇ ਘਰ ਢਾਹੋਗੇ ਲੋਕਾਂ ਦੇ ਤਾਂ ਸਜ਼ਾ ਕਿਸੇ ਦੀ, ਜੇ ਉਹ ਮੰਨ ਲਓ ਤਸਕਰ ਹੈ ਵੀ ਕੋਈ ਬੰਦਾ, ਉਹਦਾ ਘਰ ਉਹਦੇ ਬੱਚਿਆਂ ਦੇ ਦਾ ਘਰ ਕਿਉਂ ਖੋਹਣ ਦਾ ਕੀ ਇਤਰਾਜ਼ ਬਣਦਾ ਤੁਹਾਡਾ? ਹਾਂ, ਇਹ ਹੈ ਕਿ ਵੀ ਤੁਸੀਂ ਜੇ ਉਹਨੇ ਘਰ ਉਸ ਚੀਜ਼ ਨਾਲ ਬਣਾਇਆ, ਤੁਸੀਂ ਇਹ ਸਥਾਪਿਤ ਕਰਦੇ ਹੋ ਤਾਂ ਉਸ ਘਰ ਨੂੰ ਜ਼ਬਤ ਕਰ ਸਕਦੇ ਹੋ ਤਾਂ ਕਿ ਉਹ ਕਿਸੇ ਵਰਤੋਂ 'ਚ ਆ ਸਕੇ। ਇਸ ਤਰ੍ਹਾਂ ਨਾਲ ਘਰ ਢਾਉਣਾ ਉਹਨੂੰ ਸੁਪਰੀਮ ਕੋਰਟ ਨੇ ਵੀ ਰੋਕਿਆ ਹੋਇਆ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।